ਗੁਰੂ ਪਿਆਰਿਓ, ਕੀ ਪ੍ਰਭੂ ਸਿਮਰਨ ਤੋਂ ਬਿਨਾਂ ਹੋਰ ਉਦਮਾਂ ਨਾਲ ਆਤਮਿਕ ਲਾਭ ਹੋ ਸਕਦਾ ਹੈ? ਇਸ ਸਵਾਲ ਦਾ ਜਵਾਬ ਗੁਰੂ ਜੀ ਛਪੰਜਾ ਅੰਗ ਤੇ ਬਖਸ਼ਿਸ਼ ਕਰਦੇ ਹਨ। ਪੁੰਨ ਦਾਨ ਚੰਗਿਆਈਆਂ ਬਿਨ ਸਾਚੇ ਕਿਆ ਤਾਸ। ਜੇ ਖਲਕਤ ਦੇ ਭਲੇ ਵਾਸਤੇ ਦਾਨ ਪੁੰਨ ਆਦਿਕ ਚੰਗੇ ਕੰਮ ਕੀਤੇ ਜਾਣ, ਪਰ ਪਰਮਾਤਮਾ ਦਾ ਸਿਮਰਨ ਨਾ ਕੀਤਾ ਜਾਏ, ਤਾਂ ਪ੍ਰਭੂ ਸਿਮਰਨ ਤੋਂ ਬਿਨਾਂ ਉੱਪਰਲੇ ਸਾਰੇ ਹੀ ਉਦਮਾਂ ਦਾ ਕੋਈ ਲਾਭ ਨਹੀਂ, ਕੋਈ ਆਤਮਿਕ ਲਾਭ ਨਹੀਂ। ਜੇਹਾ ਰਾਧੇ ਤੇਹਾ ਲੂਣੈ, ਬਿਨ ਗੁਣ ਜਨਮ ਬਿਨਾਸ਼। ਮਨੁੱਖ ਜਿਹਾ ਬੀਜ ਬੀਜ ਬੀਜਦਾ ਹੈ, ਇਹੋ ਜਿਹਾ ਫਲ ਵੱਢਦਾ ਹੈ। ਜੇ ਪ੍ਰਭੂ ਸਿਮਰਨ ਨਹੀਂ ਕੀਤਾ ਤਾਂ ਆਤਮਿਕ ਗੁਣ ਕਿੱਥੋਂ ਆ ਜਾਣ, ਅਤੇ ਆਤਮਿਕ ਗੁਣਾਂ ਤੋਂ ਬਿਨਾਂ ਜ਼ਿੰਦਗੀ ਵਿਅਰਥ ਹੈ। ਪ੍ਰਭੂ ਸਿਮਰਨ ਤੋਂ ਬਿਨਾਂ ਆਤਮਿਕ ਜੀਵਨ ਨਹੀਂ ਬਣ ਸਕਦਾ, ਆਤਮਿਕ ਗੁਣ ਨਹੀਂ ਆ ਸਕਦੇ। ਕੇਵਲ ਸੇਵਾ ਆਦਿਕ ਹੋਰ ਉਦਮ ਕੀਤਿਆਂ ਬਿਨਾਂ ਸਿਮਰਨ ਤੋਂ ਆਤਮਿਕ ਗੁਣ ਨਹੀਂ ਆ ਸਕਦੇ।